ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਜਸਮੀਤ ਭਾਟੀਆ ਜੀ ਹਾਜ਼ਰ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ, ਲੈਂਡਮਾਰਕ ਇਮੀਗ੍ਰੇਸ਼ਨਸ ਦੇ ਚੀਫ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Hello everyone.
Jasmeet ਜੀ, ਬਹੁਤ ਮਹੱਤਵਪੂਰਨ ਵਿਸ਼ਾ ਹੈ। ਸਪਟੈਂਬਰ ਇਨਟੇਕ ਤਾਂ ਆਲਮੋਸਟ ਖਤਮ ਹੈ। ਹੁਣ ਜਨਵਰੀ ਇਨਟੇਕ ਦੇ ਵਿੱਚ ਅਜਿਹੇ ਕੋਰਸਸ ਮੈਂ ਚਾਹੂੰਗਾ ਤੁਸੀਂ ਸਟੂਡੈਂਟਸ ਨਾਲ ਸਾਂਝੇ ਕਰੋ ਜਿਨ੍ਹਾਂ ਦੇ ਵਿੱਚ ਨੌਕਰੀ ਮਿਲਣ ਦੀਆਂ ਉਮੀਦਾਂ ਨੇ। ਸੋ Job ਓਰੀਐਂਟਡ ਜਿਹੜੇ ਕੋਰਸ ਨੇ, ਕੀ ਉਹ ਜਨਵਰੀ ਇਨਟੇਕ ਲਈ ਬਚੇ ਨੇ ਜਾਂ ਫਿਰ Canada ਦੇ ਅਗਲੇ ਇਨਟੇਕ ਤੇ ਜਾ ਕੇ ਗੱਲ ਮੁੱਕਦੀ?
ਜੀ ਦੇਖੋ, ਮੈਂ ਪਹਿਲੀ ਗੱਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਨਵਰੀ ਇਨਟੇਕ ਓਪਨ ਹੈਗਾ ਅੱਜ ਦੀ ਡੇਟ 'ਚ। ਹੱਲੇ ਵੀ ਜਿਹੜੇ ਸਟੂਡੈਂਟਸ ਨੇ ਇੱਥੇ ਐਡਮਿਸ਼ਨਸ ਲੈ ਲਈਆਂ ਔਰ ਉਹ ਕਨਫਿਊਜ਼ਡ ਹੈਗੇ ਆ ਕਿ ਮੈਂ ਬਾਹਰ ਜਾਵਾਂ ਕਿ ਨਹੀਂ ਜਾਵਾਂ, ਕਿਉਂਕਿ ਉਹਨਾਂ ਦੇ ਜਿਹੜੇ ਨਾਲ ਕਲਾਸਮੇਟ ਪੜ੍ਹਦਾ ਸੀ ਉਹਦਾ ਵੀਜ਼ਾ ਲੱਗ ਗਿਆ ਔਰ ਉਹ ਸਤੰਬਰ ਇਨਟੇਕ 'ਚ ਬਾਹਰ ਜਾ ਰਿਹਾ। ਸੋ ਮੈਂ ਉਹਨਾਂ ਨੂੰ ਕਹਾਂਗਾ ਕਿ ਹੱਲੇ ਵੀ ਤੁਸੀਂ ਜਨਵਰੀ 25 'ਚ ਜਾ ਸਕਦੇ ਹੋ। ਹੁਣ ਜੇ ਅਸੀਂ ਕੋਰਸਿਸ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕੋਰਸਿਸ ਓਪਨ ਹੈ, ਜਿਵੇਂ ਇਲੈਕਟ੍ਰੀਕਲ ਇੰਜੀਨੀਅਰਿੰਗ ਹੋ ਗਿਆ, ਕੰਪਿਊਟਰ ਇੰਜੀਨੀਅਰਿੰਗ ਹੋ ਗਿਆ, ਇੰਡਸਟਰੀਅਲ ਮਿਲਰਾਈਟ ਟੈਕਨੀਸ਼ੀਅਨ ਹੋ ਗਿਆ, ਪਰਸਨਲ ਸਪੋਰਟ ਵਰਕਰ ਹੋ ਗਿਆ, ਅਰਲੀ ਚਾਈਲਡਹੁੱਡ ਐਜੂਕੇਸ਼ਨ ਹੋ ਗਿਆ, ਸੋਸ਼ਲ ਸਰਵਿਸ ਵਰਕਰ ਡਿਪਲੋਮਾ ਹੋ ਗਿਆ, ਕਲਨਰੀ ਮੈਨੇਜਮੈਂਟ ਹੋ ਗਿਆ, ਹਸਪਿਟੈਲਿਟੀ ਐਂਡ ਟੂਰਿਜ਼ਮ ਹੋ ਗਿਆ, ਟਰਫ ਮੈਨੇਜਮੈਂਟ ਦਾ ਜਿਹੜਾ ਕੋਰਸ ਅਸੀਂ ਡਿਸਕਸ ਕੀਤਾ ਹੈ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਟਰਫ ਮੈਨੇਜਮੈਂਟ ਹੁੰਦਾ ਕੀ ਹੈ, ਇਦਾਂ ਦਾ ਕੋਰਸ ਹੋ ਗਿਆ, ਲੈਂਡਸਕੇਪ ਟੈਕਨੀਸ਼ੀਅਨ ਹੋ ਗਿਆ, ਹਾਰਟੀਕਲਚਰ ਹੋ ਗਿਆ, Viticulture ਹੋ ਗਿਆ। ਜਿਵੇਂ Viticulture ਬਹੁਤ ਜ਼ਿਆਦਾ ਡਿਮਾਂਡ 'ਚ ਹੁੰਦਾ ਕਿਉਂਕਿ ਉੱਥੇ ਸਭ ਤੋਂ ਜ਼ਿਆਦਾ ਦੁਨੀਆ ਦੀਆਂ ਵਾਈਨਰੀਜ਼ Canada 'ਚ ਹੈਗੀਆਂ। ਸੋ Viticulture ਹੋ ਗਿਆ, Be-Keeping ਹੋ ਗਿਆ। Be-Keeping ਤੁਹਾਨੂੰ ਪਤਾ ਹੀ ਹੋਏਗਾ ਕਿ ਬਹੁਤ ਜ਼ਿਆਦਾ ਡਿਮਾਂਡ 'ਚ ਹੈ Canada 'ਚ। Be-Keeping ਦਾ ਕੋਰਸ ਹੋ ਗਿਆ, ਕਮਰਸ਼ੀਅਲ Be-Keeping. ਔਰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇਦਾਂ ਦੇ ਕੋਰਸਿਸ ਹੈ ਜਿਹੜੇ ਸਾਨੂੰ ਪਤਾ ਹੀ ਨਹੀਂ ਹੈ। ਉਹ ਇਸ ਲਈ ਪਤਾ ਨਹੀਂ ਹੈ ਕਿਉਂਕਿ ਕੋਈ ਦੱਸਦਾ ਹੀ ਨਹੀਂ ਹੈ। ਦੱਸਦਾ ਇਸ ਲਈ ਨਹੀਂ ਹੈ ਕਿਉਂਕਿ ਉਹਦੇ Direct ਟਾਈ-ਅਪਸ ਨਹੀਂ ਹੈ। Direct ਟਾਈ-ਅਪਸ ਇਸ ਲਈ ਨਹੀਂ ਹੈ ਕਿਉਂਕਿ 90% ਆਫ the agent indirect ਕੰਮ ਕਰਦਾ ਹੈ, ਉਹ ਡਾਇਰੈਕਟਲੀ Colleges ਦੇ ਨਾਲ ਕੰਮ ਨਹੀਂ ਕਰਦਾ। ਔਰ ਜੋ ਅੱਜ ਸਿਚੁਏਸ਼ਨ ਅਸੀਂ ਫੇਸ ਕਰ ਰਹੇ ਹਾਂ ਜਾਂ ਜੋ ਸਾਨੂੰ ਲੱਗ ਰਿਹਾ ਹੈ ਕਿ Canada 'ਚ ਕੰਮ ਨਹੀਂ ਹੈਗਾ ਜਾਂ ਬੱਚੇ ਸੈਟਲ ਨਹੀਂ ਹੋ ਪਾ ਰਹੇ ਹੈ, ਉਹ ਇਸੇ ਕਰਕੇ ਹੀ ਹੋ ਰਿਹਾ ਹੈ ਕਿਉਂਕਿ ਜਿਹੜੇ ਲਾਸਟ ਈਅਰ ਬੱਚੇ ਜਦੋਂ ਗਏ, ਉਹ ਸਹੀ ਢੰਗ ਨਾਲ ਨਹੀਂ ਗਏ। That is the reason. So students, ਮੈਂ ਸਾਰਿਆਂ ਨੂੰ ਕਹਾਂਗਾ ਕਿ ਅਸੀਂ ਬਿਲਕੁਲ, ਕੀ ਕਹਿੰਦੇ ਆ, ਬਿਲਕੁਲ ਨੈਗੇਟਿਵ ਨਾ ਹੋਈਏ। ਔਰ ਜੇ ਤੁਸੀਂ ਐਡਮਿਸ਼ਨ ਲੈ ਚੁੱਕੇ ਹੋ ਤਾਂ ਕਿਉਂਕਿ ਹੱਲੇ ਵੀ ਕਨਫਿਊਜ਼ ਹੈ ਬੱਚੇ। ਹੁਣੇ ਮੈਂ ਐਡਮਿਸ਼ਨ ਕਰਕੇ ਆਇਆ ਬੱਚੇ ਦੀ University ਆਫ New ਬਰੂਨਜ਼ਵਿਕ ਚ, ਬੈਚਲਰਸ ਇਨ ਕੰਪਿਊਟਰ ਸਾਇੰਸ ਚ ਬੱਚਾ ਜਾਣਾ ਚਾਹੁੰਦਾ, ਇੱਥੇ ਐਡਮਿਸ਼ਨ ਲੈ ਚੁੱਕਿਆ, ਸੱਤ ਬੈਂਡ ਹੈਗੇ ਆ, ਪਰ ਕਨਫਿਊਜ਼ ਹੈ। ਉਹ ਕਹਿ ਰਿਹਾ ਕਿ ਵਧੀਆ University ਦਿਓ, ਤਾਂ ਮੈਂ ਉਹਨੂੰ University ਆਫ New ਬਰੂਨਜ਼ਵਿਕ ਦਿੱਤੀ, ਜੋ ਕਿ 250 ਸਾਲ ਪੁਰਾਣੀ University ਹੈਗੀ ਹੈ ਔਰ ਉੱਥੇ ਬੱਚਾ ਪੜ੍ਹਨ ਜਾ ਰਿਹਾ। ਸੋ ਸਟੂਡੈਂਟ ਦੇਖੋ, ਇੱਕ ਹੁੰਦੀ ਕਰੀਅਰ ਗਾਈਡੈਂਸ, ਇੱਕ ਹੁੰਦੀ ਧੱਕਾ ਮਾਰ ਕੇ ਇੱਥੋਂ ਬੱਚੇ ਨੂੰ ਵੀਜ਼ਾ ਲਵਾ ਕੇ ਭੇਜਣਾ। ਜਿਹੜੇ ਪਿਛਲੇ 2 ਸਾਲ 'ਚ ਪੰਜਾਬ ਦੇ ਏਜੰਟਾਂ ਨੇ ਧੱਕਾ ਮਾਰ ਕੇ ਬੱਚੇ ਭੇਜੇ ਆ, ਉਹਦਾ ਸਾਨੂੰ ਹਰਜਾਨਾ ਭਰਨਾ ਪੈ ਰਿਹਾ ਇਸ Time ਤੇ, ਜਿਹੜਾ GIC double ਹੋਇਆ, ਜਿਹਦੇ ਨਾਲ ਰੂਲ ਸਟ੍ਰਿਕਟ ਹੋਏ। ਔਰ ਇੱਕ ਹੁੰਦਾ ਕਰੀਅਰ ਗਾਈਡੈਂਸ ਕਰਨਾ। ਸਾਡੀ ਕੋਸ਼ਿਸ਼ ਇਹੀ ਹੈਗੀ ਹੈ ਕਿ ਹਰ ਬੱਚੇ ਦੀ ਕਰੀਅਰ ਗਾਈਡੈਂਸ ਹੋਵੇ।
ਅੱਜ ਦੀ ਡੇਟ 'ਚ ਕੋਈ ਏਜੰਟ ਉੱਠ ਕੇ ਕਹਿੰਦਾ ਕਿ ਮੈਂ ਫਾਰਮ ਭਰਨੇ ਸਿਖਾਵਾਂਗਾ ਤੁਹਾਨੂੰ, ਮੈਂ ਤੁਹਾਨੂੰ ਕੀ ਕਹਿੰਦੇ ਆ ਦੱਸਾਂਗਾ ਤੁਹਾਡੀ ਫਾਈਲ 'ਚ ਕੀ ਲੱਗਿਆ। ਇਹ ਤਾਂ ਅਸੀਂ ਪਿਛਲੇ 15 ਸਾਲ ਤੋਂ ਕਰਦੇ ਆ ਰਹੇ ਹਾਂ। ਹਰ ਬੱਚੇ ਤੋਂ ਫਾਰਮ ਭਰਾਏ ਜਾਂਦੇ ਨੇ, ਹਰ ਬੱਚੇ ਤੋਂ ਫਾਰਮ ਤੇ ਸਾਈਨ ਕਰਾਏ ਜਾਂਦੇ ਨੇ, ਹਰ ਬੱਚੇ ਨੂੰ ਪਤਾ ਹੋਣਾ ਚਾਹੀਦਾ ਉਹਦੀ ਫਾਈਲ 'ਚ ਕੀ ਲੱਗਾ। ਸੋ ਸਟੂਡੈਂਟ, ਤੁਸੀਂ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕਈ ਚੀਜ਼ਾਂ ਬੜੀਆਂ ਆਕਰਸ਼ਿਤ ਕਰਦੀਆਂ, ਕਿਉਂਕਿ ਉਹ ਚੀਜ਼ਾਂ ਉੱਦਾਂ ਪ੍ਰੈਜ਼ੈਂਟ ਕੀਤੀਆਂ ਜਾਂਦੀਆਂ, ਪਰ ਹੁੰਦਾ ਕੁਝ ਨਹੀਂ ਹੈਗਾ। ਸੋ ਸਟੂਡੈਂਟ, ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਦੇ ਨੀਅਰੈਸਟ ਕਿਸੇ ਵੀ ਆਫਿਸ ਵਿਜ਼ਿਟ ਕਰੋ ਔਰ ਤੁਸੀਂ ਇੱਕ ਸਹੀ ਗਾਈਡੈਂਸ ਦੇ ਨਾਲ ਆਪਣਾ ਕੇਸ ਅਪਲਾਈ ਕਰੋ।
ਬਿਲਕੁਲ, 90413 90412, ਇਸ ਨੰਬਰ ਤੇ ਤੁਸੀਂ ਜਸਮੀਤ ਜੀ ਦੇ ਨਾਲ ਵੀ ਗੱਲ ਕਰ ਸਕਦੇ ਹੋ। ਤੁਸੀਂ ਆਪਣਾ ਪ੍ਰੋਫਾਈਲ ਵੀ WhatsApp ਕਰ ਸਕਦੇ ਹੋ। Thank you so much.
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.